ਜੀ ਜੀ।
ਜ਼ਿਆਦੇ ਇਹਦਾ ਕੰਮ ਵੀ ਜਦੋਂ ਹੀਟ ਹੁੰਦੀ ਹੈ ਨਾ, ਉਹ ਪਸ਼ੂ ਦੀ ਹੀਟ ਜਿਹੜਾ ਬੰਦਾ ਸਹੀ ਚੈੱਕ ਵੀ ਮੰਨ ਲਾ ਧਿਆਨ ਚ ਆ,
ਹੂੰ ਹੀਟ ਦਾ ਡਾਇਗਨੋਸ ਕਹਿੰਦੇ ਜਿਹਨੂੰ ਆਪਾਂ।
ਹਾਂ, ਉਹ ਚੀਜ਼ ਜ਼ਿਆਦੇ ਕੰਮ ਕਰਦੀ ਆ।
ਹਾਂ, ਠੀਕ ਹੈ।
ਦਵਾਈਆਂ ਜਾਂ ਪਾਊਡਰ ਉਹ ਹੀ ਨਹੀਂ ਛੇਤੀ ਕੁਛ ਕਰਦੇ।
ਇੱਕ ਸਮੇਂ ਤੇ
ਵੀ ਚੀਜ਼ ਉਹਨੂੰ ਪ੍ਰੋਬਲਮ ਕੋਈ ਹੋਰ ਆ, ਦਵਾਈ ਆਪਾਂ ਵੈਸੇ ਕਹਦੇ ਵੀ ਇਕੱਲਾ ਮਿਨਰਲ ਮਿਕਸਚਰ ਦੇਈ ਚੱਲੋ ਤੇ ਉਹ ਹੀਟ ਵੈਸੇ ਹੀ ਛੇ ਛੇ ਦਿਨ ਰੱਖਦੀ ਆ ਜਾਂ ਜ਼ਿਆਦੇ ਪਾਣੀ ਸਿੱਟੀ ਜਾਂਦੀ ਆ।
ਹਾਂ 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 ਜੀ ਜੀ।
ਉਹ ਫਿਰ ਉਹੋ ਜਿਹਾ ਵੇਖ ਕੇ ਕਰਨਾ ਚਾਹੀਦਾ। ਇਹ ਨਹੀਂ ਮਤਲਬ ਵੀ ਇਕੱਲਾ ਮਿਨਰਲ ਨਹੀਂ ਰਹੂਗੀ।
ਠੀਕ ਹੈ।
ਆਪਾਂ ਬਹੁਤ ਦਿੰਨੇ ਆ ਮਿਨਰਲ ਮਿਕਸਚਰ, ਇਹ ਨਹੀਂ ਗੱਲ ਵੀ ਨਾਰਮਲ ਦਿੰਨੇ ਆ ਵੀ ਚਾਰ ਕਰਕੇ।
ਹਾਂ, ਵੀ ਦੇਣੀ ਜ਼ਰੂਰੀ ਹੈ। ਠੀਕ ਹੈ।
ਜੇ ਆਪਣੇ ਪੱਠੇ ਆ ਵੀ ਮੈਂ ਤਾਂ ਨਹੀਂ ਮੰਨਦਾ ਵੀ ਜਦੋਂ ਆਪਣੇ ਕੌਣ ਪਹਿਲਾਂ ਸਾਡੇ ਘਰ ਦੀ ਕਿ ਹਰੇਕ ਦੇ ਬੰਦਾ ਸਾਹਮਣੇ ਕੌਣ ਮਿਨਰਲ ਮਿਕਸਚਰ ਪਾਉਂਦਾ ਸੀ, ਕੁਛ ਤਾਂ ਪਸ਼ੂ ਬਾਹਰ ਵੀ ਜਾਂਦੇ ਨਾ, ਬਾਹਰ ਵਾਲਿਆਂ ਨੂੰ ਵੀ ਪੱਠਿਆਂ 'ਚ ਹਰਿਆਂ 'ਚ ਤਾਂ ਆਉਂਦਾ ਹੀ ਰਹਿੰਦਾ, ਬਾਣ ਬਦਲ ਕੇ ਹੁੰਦੇ ਰਹਿੰਦੇ ਆਪਣੇ।
ਹਾਂ। ਹੂੰ ਹੂੰ ਹਾਂ, ਬਿਲਕੁਲ।
ਤੇ ਦੁੱਧ ਨਾਰਮਲ ਵਾਲੇ ਦਾ ਤਾਂ ਮੇਰੇ ਹਿਸਾਬ ਨਾਲ ਤਾਂ ਐਵੇਂ ਵਾਧੂ ਖਰਚਾ ਨਾ।
ਵੀ ਨਹੀਂ ਬਾਹਲਾ ਜ਼ੋਰ ਲਾਉਣ ਦੀ ਲੋੜ।
ਹਾਂ, ਪੰਦਰਾਂ ਕਿਲੋ ਤੱਕ ਮੈਂ ਨੂੰ ਤੇ ਪੱਚੀ ਕਿਲੋ ਗਾਂ ਨੂੰ, ਜਿਹਦਾ ਖਾਣ ਪੀਣ ਸਹੀ ਆ।
ਪਰ ਮੈਂ ਨਾ ਹਾਂ ਹਾਂ
ਆਪਾਂ ਨੂੰ ਪਸ਼ੂ ਦੀ ਚਮਕ, ਪਸ਼ੂ ਦਾ ਵੇਖਣਾ ਜ਼ਰੂਰੀ ਹੁੰਦਾ।
ਹਾਂ, ਸਹੀ ਹੈ।
ਪਸ਼ੂ ਮੰਗਦਾ ਵੀ ਹੈ ਪਾਊਡਰ ਕਿ ਬਸ ਉਹੀ ਦੇਈ ਆਉਣਾ ਸੌ ਗ੍ਰਾਮ ਦੋ ਸੌ ਗ੍ਰਾਮ।
ਹਾਂ, ਠੀਕ ਹੈ, ਚਲੋ ਤੁਹਾਡਾ ਓਪੀਨੀਅਨ।
ਆਪਾਂ ਫਾਰਮਾਂ ਦੀ ਤਾਂ ਗੱਲ ਸੁਣ ਲੈਣੇ ਆ ਬਾਈ ਵੀ ਡੇਢ ਡੇਢ ਦੋ ਸੌ ਗ੍ਰਾਮ ਪਾਉਂਦੇ ਆ ਬਾਈ, ਉਹਨਾਂ ਦਾ ਦੁੱਧ ਵੀ ਯਾਰ ਸੱਠ ਸੱਠ ਕਿਲੋ, ਪੰਜਾਹ ਪੰਜਾਹ ਕਿਲੋ ਗਾਂਆਂ ਦੁੱਧ ਦਿੰਦੀਆਂ।
ਹਾਂ। ਹੂੰ ਹੂੰ ਸਹੀ ਹਾਂ।
ਆਪਣੀ ਗਾਂ ਪੱਚੀ ਤੀਹ ਕਿਲੋ ਨਾਰਮਲ ਜਿਹੜੀ ਘਰੇ ਆ, ਉਹ ਆਪਾਂ ਨੂੰ ਆਪਦਾ ਹਿਸਾਬ ਵੇਖ ਕੇ ਪਾਉਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਹਾਂ, ਇਹ ਵੀ ਸਹੀ ਹੈ। ਹੂੰ
ਬਾਕੀ ਆਪੋ ਆਪਣਾ ਤਜਰਬਾ।
ਤਜਰਬਾ, ਹਾਂ, ਚਲੋ ਤੁਹਾਡਾ ਓਪੀਨੀਅਨ ਇਹ ਹੈ ਵੀ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ ਵੀ ਆਹ ਮਿਨਰਲ ਮਿਕਸਚਰ ਵਾਲੇ ਚੱਕਰਾਂ 'ਚ।
ਆਪਾਂ ਤਾਂ ਯਾਰ ਵੇਖਿਆ ਵਾ ਸਾਰੇ ਤਜਰਬੇ ਕਰਕੇ ਵੀ ਜਿੰਨਾ ਆਪਾਂ।
ਹਾਂ, ਠੀਕ ਹੈ।